ਲਓ ਮਿੱਤਰੋ, ਸ਼ੌਂਕ ਕਬੂਤਰਬਾਜੀ ਦਾ YouTube channel ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਜਾਨਵਰ ਆਪਣੇ ਆ ਗਏ ਜੀ, ਕਰੋ ਸ਼ੌਂਕ ਇਹਨਾਂ ਦਾ ਉੱਡਦਿਆਂ ਦਾ। ਬਹੁਤ ਟਾਈਮ ਹੋ ਗਿਆ, ਛੇ ਵਜੇ ਚੱਲੇ ਭਰਾਵੋ, ਢਾਈ ਤਿੰਨ ਵਜੇ ਦੇ ਉੱਡ ਰਹੇ ਨੇ। ਦੁਪਹਿਰੇ 'ਚ ਹੀ ਛੱਡ ਤੇ ਆ ਕੇ। ਆ ਆ ਆ ਆ ਨੀਲੀ ਕਬੂਤਰੀ ਥਿਆਈ ਨਹੀਂ ਹੈਗੀ ਕਿਤੇ, ਦੇਖੋ ਮੌਜਾਂ ਬਾਜ਼ੀਆਂ ਪਾਉਂਦਾ। ਆਹ ਥੱਲੇ ਵਾਲੇ ਦੇਖੋ ਇੱਧਰ, ਆ ਨੀਲਾ ਕਬੂਤਰ ਦੇਖਦਾ ਜੀ ਮੇਰੀ ਕਬੂਤਰੀ ਗਈ ਕਿੱਥੇ। ਕੱਲ੍ਹ ਦਾ ਵਿਚਾਰਾ ਮਸਤ ਗੁੜਕੀ ਨਹੀਂ ਹੈਗਾ। ਆਹ ਦੇਖੋ ਉੱਧਰ ਸਾਰੇ। ਅੱਜ ਇੱਕ ਆਪਣੇ ਨੁਕਸਾਨ ਹੋ ਗਿਆ, ਮੇਰਾ ਉਂਗਲੀ ਵੱਢੀ ਗਈ ਆ। ਦੇਖੋ ਜੀ, ਇਹ ਟਰੱਕ ਦੇ ਆਪਣੇ ਬੱਸ ਦੇ ਜਿਹੜੇ ਟਾਇਰ ਹੁੰਦੇ ਨੇ ਮੂਹਰਲੇ, ਨਵੇਂ ਲਵਾਏ ਤੇ ਗੇ। ਨਵੇਂ ਲਵਾ ਕੇ ਜਦੋਂ ਫਿੱਟ ਕਰਨ ਲੱਗੇ, ਉਹ ਹੱਬ ਅੰਦਰੋਂ ਘੁੰਮ ਜਾਂਦੀ ਤੀ ਗੇੜਾ ਖਾ ਕੇ। ਉਹ ਮੈਂ ਉਹਨੂੰ ਉਂਗਲੀਆਂ ਪਾ ਕੇ ਕੀਲੀਆਂ ਨੂੰ ਖੜਾਉਣ ਲੱਗ ਗਿਆ। ਉਹਨੇ ਪਤੰਦਰ ਨੇ, ਟਾਇਰ ਫਿੱਟ ਕਰਨ ਵਾਲੇ ਨੇ, ਟਾਇਰ ਲੀਵਰ ਥੱਲੇ ਟਾਇਰ ਦੇ ਪਾ ਕੇ ਅੰਦਰ ਨੂੰ ਧੱਕਤਾ। ਉਹ ਮੇਰੇ ਸਾਲੇ ਨੇ ਦੋ ਉਂਗਲਾਂ, ਇੱਕ ਤਾਂ ਬਚ ਗਈ, ਇੱਕ ਵੱਢਤੀ। ਆਹ ਦੇਖੋ, ਇਹਦਾ ਤਾਂ ਇੰਨਾ ਕੁ ਫੁੱਲ ਜਾਇਆ ਤੀ, ਇਹਦਾ ਤਾਂ ਸਰ ਗਿਆ, ਕੋਈ ਜ਼ਿਆਦਾ ਨਹੀਂ। ਆਹਾ ਇੱਥੋਂ ਇਹਦੇ ਐਂ ਸਲੋਟ ਨੂੰ ਮਾਰੀ ਉਹਨੇ, ਹੱਡੀ ਕੱਢਤੀ ਸਾਰੀ। ਖੂਨ ਇੰਨਾ ਗਾੜਾ ਨਿਕਲਦਾ ਸੀ ਕੋਈ ਛੱਡ ਦੇ ਗੱਲ। ਡਾਕਟਰ ਕਹਿੰਦਾ ਟਾਂਕੇ ਲਾਊਂ, ਮੈਂ ਕਿਹਾ ਵੀ ਟਾਂਕੇ ਟੂੰਕੇ ਤਾਂ ਨਹੀਂ ਮੈਂ ਕਦੇ ਲਵਾਏ, ਮੈਨੂੰ ਤਾਂ ਭਰਾਵਾ ਮੈਂ ਕਿਹਾ ਊਈਂ ਟੀਕੇ ਤੋਂ ਵੀ ਡਰ ਲੱਗਦਾ। ਆ ਆ ਆ ਆ ਆ ਆ ਆ ਫਿਰ ਜਾ ਕੇ ਪੱਟੀ ਜੀ ਕਰਤੀ ਤੀ, ਮਸ਼ੀਨ ਦਾ ਤੇਲ ਪਾ ਲਿਆ ਤੀ ਆਪਾਂ ਨੇ। ਕੱਪੜੇ ਸਿਉਣ ਵਾਲੀ ਮਸ਼ੀਨ ਵਾਲਾ ਤੇਲ ਹੁੰਦਾ ਜਿਹੜਾ, ਕੋਈ ਵੀ ਕੋਈ ਸੱਟ ਲੱਗੀ ਤੁਹਾਡੇ, ਉਹ 'ਤੇ ਤੇਲ ਪਾ ਲਓ, ਜਦੇ ਇੱਕ ਮਿੰਟ ਦੇ ਅੰਦਰ ਅੰਦਰ ਨਾਲੇ ਖੂਨ ਬੰਦ ਹੋ ਜੂ, ਨਾਲੇ ਜਿਹੜਾ ਦਰਦ ਜਿਹਾ ਹੁੰਦਾ ਹੁੰਦਾ ਉਹ ਬੰਦ ਹੋ ਜੂ। ਇੱਕ ਵਾਰੀ ਜਦੋਂ ਤੁਹਾਡੇ ਸਮਝ ਲਓ ਵੀ ਆਪਾਂ ਨੇ ਤੇਲ ਪਾ ਲਿਆ, ਉਹ ਕੋਸਾ ਕੋਸਾ ਜਿਹਾ ਲੱਗੂ, ਜਿਵੇਂ ਕੋਸੇ ਪਾਣੀ ਦੇ ਵਿੱਚ ਡਬੋਈ ਹੁੰਦੀ ਆ। ਨਾਲ ਦੀ ਨਾਲ ਆਰਾਮ, ਨਾਲੇ ਪੱਟੀ ਨਹੀਂ ਜੁੜਦੀ ਉਹਦੇ ਨਾਲ ਫਿਰ। ਆ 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 ਲਓ ਜੀ, ਕਾਲ ਸਾਖਾ ਆ ਗਿਆ ਛਤਰੀ ਤੇ, ਮੌਜਾ ਵੀ ਆ ਗਿਆ ਸਮਝੋ। ਆ ਆ ਆ ਨੀਲਾ ਵਜਾ ਗੋਲਾ ਵਜਾ ਦੇਖਣਾ ਵੀ ਛਤਰੀ ਤੇ ਜੇ ਆ ਜੇ। ਆ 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 ਆਓ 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 ਆਓ।
ਇਹ ਉੜ ਗਿਆ ਦੀ ਜੀ ਕਾਲ ਸਾਖਾ, ਫੇਰ ਆ ਗਿਆ। ਦੇਖੋ ਦੇਖੋ ਦੇਖੋ, ਗੋਲਾ ਵਜਾ ਕਿਵੇਂ ਉਹ ਕਰਦਾ ਹੈ। ਆਓ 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 ਆਓ। ਆ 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 ਆ। ਇਹ ਰੁੜ ਗਿਆ ਜੀ ਕਾਲ ਸਾਖਾ। ਮੈਨੂੰ ਐ ਵੀ ਜੇ ਛਤਰੀ ਦੇ ਉੱਤੇ ਗੋਲਾ ਵਜਾ ਆ ਜੇ ਵੀ ਫੇਰ ਹੀ ਉਹ ਹੋਵੇ। ਇਹ ਕਾਲ ਸਾਖਾ ਛਤਰੀ ਤੇ ਬੈਠਣ ਸਾਰ ਹੀ ਥੱਲੇ ਆ ਜਾਂਦਾ। ਜੇ ਬੈਠਾ ਰਹੇ ਫੇਰ ਭਾਵੇਂ ਉਹ ਬਹਿ ਜੇ, ਕਿਉਂ ਨਾਲ ਹੀ ਮੌਜਾ ਬਹਿ ਜੂ, ਨਾਲ ਹੀ ਇਹ ਗੋਲਾ ਵਜਾ ਬੈਠੂਗਾ। ਉਹ ਕੱਲਾ ਕਰਕੇ ਨਹੀਂ ਬਹਿੰਦਾ, ਛਤਰੀ ਤੇ ਜਾ ਕੇ ਜਾਂਦਾ। ਆਓ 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 ਆਓ। ਮੂਹਰੇ ਆ ਜੀ ਗੋਲਾ ਬੱਚਾ, ਮਗਰ ਆ ਗਏ ਦੋ। ਆ ਹੁਣ ਮੂਹਰੇ ਉਹ ਹੋ ਗਏ, ਮਗਰ ਇਹ ਹੋ ਗਿਆ। ਕਿਵੇਂ ਲੰਬਾ ਗੇੜਾ ਪਾ ਜਾਂਦਾ, ਦੇਖੋ ਮੁੜ ਥੱਲੋਂ ਹੀ ਜਾਂਦਾ। ਹਾ ਹਾ ਹਾ, ਥੱਲੇ ਆ ਹੁਣ। ਹਾ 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 ਹਾ, ਮੌਜਾਂ ਬਾਜ਼ੀਆਂ ਪਾਉਂਦਾ। ਆਓ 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 ਆਓ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਹਾ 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 ਪਤਾ ਨਹੀਂ ਕਾਸ ਨੇ ਡਰਾਤੇ। ਆਓ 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 ਆਓ। ਆਓ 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 ਆਓ। ਆਓ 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 ਆਓ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਵੀਡੀਓ ਨੂੰ ਕੋਈ ਦੇਖਦਾ ਹੀ ਨਹੀਂ ਹੈਗਾ, ਰੀਲ ਰੀਲ ਬਣਾਈ ਹੋਈ ਹੈ ਜਿਹੜੀ, ਉਹਨੂੰ ਜ਼ਰੂਰ ਦੇਖਦੇ ਨੇ। ਵੀਡੀਓ ਨੂੰ ਵੀ ਦੇਖਿਆ ਕਰੋ ਵੀਰ ਬਣ ਕੇ, ਲਾਇਕ ਸ਼ੇਅਰ ਕਰਿਆ ਕਰੋ। ਤੁਹਾਡੇ ਸਹਿਯੋਗ ਨਾਲ ਹੀ ਸਾਡਾ ਸਹਿਯੋਗ ਆ। ਤੁਸੀਂ ਸਾਡਾ ਸਾਥ ਦੇਵੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਆ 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 ਆ। ਆ ਆ ਆ ਆ ਆ ਆ ਆ। ਆ ਆ ਆ ਆ ਆ ਆ ਆ ਆ ਆ। ਬਹਿ ਜਾ ਬਹਿ ਜਾ ਬਹਿ ਜਾ। ਲਓ ਜੀ, ਦੋਏ ਬਹਿ ਗਏ। ਹੁਣ ਗੋਲੇ ਦੀ ਦੇਖਦੇ ਹਾਂ। ਆ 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 ਆ। ਆਓ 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 ਆਓ। ਓਏ ਬਹਿ ਜਾ। ਦੇਖਿਓ ਜੀ ਗੋਲਾ ਵਜਾ ਕਿੱਧਰ ਦੀ ਆਉਂਦਾ।
ਹਾ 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 ਹਾ। ਨਹੀਂ ਬੈਠਿਆ ਨਹੀਂ ਜੀ, ਬਹਿੰਦਾ ਬਹਿੰਦਾ ਜਾਂ ਫੇਰ ਡਰ ਗਿਆ। ਹਾ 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 ਹਾ। ਆ ਜਾ ਪੁੱਤ ਓਏ, ਓ ਮੱਜਿਆ। ਹਾ ਹਾ। ਇਹ ਉੱਥੇ ਬਹਿੰਦੀ ਹੀ ਬਹਿੰਦਾ, ਪਤਾ ਨਹੀਂ ਸਾਲੇ ਨੂੰ ਕੀ ਆ ਗਿਆ ਜੀ। ਲਓ ਵੀ ਬਾਬਿਓ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਧੰਨਵਾਦ ਤੁਹਾਡਾ। ਸਬਸਕ੍ਰਾਈਬ ਜ਼ਰੂਰ ਕਰੋ। ਜਾਨਵਰ ਆਪਣੇ ਉਤਰ ਆਏ, ਹੁਣ ਸਾਰ ਦਾਣਿਆਂ ਨੂੰ ਚਿੰਬੜ ਗਏ। ਗੋਲਾ ਵਜਾ ਪਾਣੀ ਨੂੰ ਚਿੰਬੜ ਗਿਆ ਜੀ, ਕਿਉਂਕਿ ਦੁਪਹਿਰ ਦਾ ਉੱਡਿਆ ਹੋਇਆ ਹੈਗਾ। ਇੰਨੀ ਮੱਤ ਜੀ ਜਾਣੀ ਇਹਦੀ ਨਹੀਂ ਵੱਜੀ ਹੈਗੀ ਜਿੰਨੀ ਉਹਨਾਂ ਦੀ ਆ, ਇਹਦੀ ਕਾਲ ਸਾਖੇ ਦੀ ਵੱਜੀ ਆ। ਆਹ ਆਹ ਆਹ। ਪਤਾ ਨਹੀਂ ਖੁੱਡੇ ਜਿਹੇ ਦਾਣੇ ਸਾਲੇ ਖਾਂਦੇ ਨਹੀਂ ਹੈਗੇ, ਬਾਹਰੇ ਆ ਕੇ ਬਥੇਰਾ ਚਿੰਬੜਦੇ ਨੇ। ਲਓ ਜੀ, ਕਾਲ ਸਾਖਾ ਲੱਗ ਗਿਆ ਪਾਣੀ ਤੇ, ਜਿਹੜਾ ਉੱਡ ਕੇ ਆਇਆ। ਮੌਜਾ ਜੀ ਆ ਗਏ। ਚਲੋ ਜੀ, ਮੌਜੇ ਨੇ ਵੀ ਲੈ ਲਿਆ ਪਾਣੀ। ਕਾਲ ਸਾਖੇ ਦਾ ਭਰਾ ਵੀ ਆ ਗਿਆ ਪਾਣੀ ਤੇ। ਇਹ ਲਓ ਜੀ, ਰਾਜਾ ਵਾਂਗੂ ਚੜ੍ਹਿਆ ਅੱਠ ਤੇ ਉਹ ਆ ਗਈ ਕਾਲਾ ਕਾਲਾ ਝੋਟਾ। ਦੇਖ ਦੇਖ ਦੇਖ, ਕਬੂਤਰ ਆ ਜੀ ਉਹ। ਆਪਾਂ ਕਬੂਤਰ ਹੀ ਸਮਝਦੇ ਤੇ ਜਾਣੀ ਕਬੂਤਰ ਬਣ ਗਿਆ ਉਹ। ਚਲੋ ਕੋਈ ਗੱਲ ਨਹੀਂ, ਵਧੀਆ ਹੋਇਆ। ਦੇਖਦੇ ਹਾਂ, ਆਪਣੇ ਲੱਭਿਆ ਗੋਲਾ ਬੱਚਾ ਹੈਗਾ, ਇਹ ਵੀ ਇਹਦੇ ਵਰਗਾ ਹੀ ਆ। ਇਹਦੇ ਨਾਲ ਬੱਚੇ ਇਹਦੇ ਲੈ ਲਾਂਗੇ, ਕਬੂਤਰੀ ਆ ਸੌ ਪਰਸੈਂਟ।
ਆਹ ਦੇਖੋ, ਨੀਲੇ ਨੂੰ ਭੁਲੇਖਾ ਪਈਆਂ ਦਾ ਨੀਲੀ ਕਬੂਤਰੀ ਦਾ ਵੀ ਮੇਰੀ ਹੈ ਇਹ। ਉਹ ਮਾਮਾ ਤੇਰੇ ਵਾਲੀ ਤਾਂ ਭੱਜ ਗਈ, ਉਹਦਾ ਸਾਹਿਬਾ ਬਣ ਗਈ। ਦੇਖੋ ਜੀ, ਦੇਖਦਾ ਹੈਗਾ ਵੀ ਹਾਂ ਮੈਨੂੰ ਕਿਹਾ ਨੇ। ਦੇਖ ਐ ਐ ਐ ਐ ਐ। ਉਹ ਦੇਖੋ ਟੀਰਾ ਜਿਹਾ ਸਾਲਾ ਕੀ ਕਰਦਾ, ਉਹ ਸਾਰਿਆਂ ਨੂੰ ਕੁੱਟਦਾ ਹੈਗਾ, ਸਾਰਿਆਂ ਨੂੰ ਐਂ ਭਜਾਉਂਦਾ। ਕਾਲਾ ਕਾਲ ਸਾਖਾ ਦੇਖੋ ਜੀ, ਆਹ ਪੂਰਾ ਮਸਤ ਹੋ ਕੇ ਪਾਣੀ ਪੀਂਦਾ, ਇੱਟ ਤੇ ਵੀ ਐਂ ਚੜ੍ਹਦਾ। ਕਬੂਤਰ ਬਹੁਤ ਟੌਪ ਬਣਿਆ ਦੀ, ਵੈਸੇ ਆਪਣਾ ਗਿਝਿਆ ਨਹੀਂ ਹੈਗਾ ਇਹ। ਹੁਣ ਇਹਦਾ ਜੋੜਾ ਲੱਗ ਗਿਆ, ਹੁਣ ਮੇਰੀ ਸਲਾਹ ਵੀ ਇਹਨੂੰ ਸਰ ਕਰ ਦਈਏ। ਜਾਂਦਾ ਕਿਤੇ ਹੈ ਨਹੀਂ ਇਹ, ਬਹਿੰਦਾ ਤਾਂ ਇੱਥੇ ਕੋਠੀ ਦੀ ਹੈ, ਦੇਖੀ ਜਾਊ ਵੀ ਕੋਠੀ 'ਤੇ ਨਾ ਹੋਇਆ। ਇਹਨੂੰ ਸਰ ਕਰਕੇ ਜਾਲ 'ਚ ਬਿਠਾ ਦਿਆ ਕਰਾਂਗੇ ਤਾਂ ਹਾਂ ਪੰਜ ਸੱਤ ਦਿਨ ਦਸ ਦਿਨ ਜਾਲੀ ਇਹਦੇ ਛਤਰੀ ਲਾ ਕੇ ਫੇਰ ਇਹਨੂੰ ਛੱਡ ਕੇ ਦੇਖਾਂਗੇ, ਜਦ ਨੂੰ ਬੱਚੇ ਕੱਢ ਲੂਗੀ ਕਬੂਤਰੀ। ਆ ਗਿਆ ਜੀ ਇਹਦਾ ਭਰਾ, ਇਹ ਵੱਡਾ ਉਹ ਛੋਟਾ। ਦੇਖੋ ਕਿਸਮਤ, ਛੋਟੇ ਦੇ ਆਂਡੇ ਪਹਿਲਾਂ ਆ ਗਏ, ਵੱਡੇ ਦੇ ਆਏ ਨਹੀਂ। ਆ ਗਿਆ ਝੋਟਾ ਮੌਜਾ, ਇਹਦੇ ਖਾਤਰ ਕੋਈ ਕਬੂਤਰੀ ਨਹੀਂ ਟਿਕ ਰਹੀ। ਜਿਹੜੀ ਇਹਦੇ ਵਾਸਤੇ ਲਿਆਉਂਦੇ ਆ ਉਹ ਕਬੂਤਰ ਬਣ ਜਾਂਦਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਧੰਨਵਾਦ ਸਾਰਿਆਂ ਦਾ। ਹੁਣ ਆਪਣੇ ਜਾਨਵਰ ਬੰਦ ਕਰਨ ਦਾ ਵੇਲਾ ਆ ਗਿਆ ਜੀ। ਅਤੇ ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਨੀਲੀ ਕਬੂਤਰੀ ਚੱਲ ਪਈ ਆਂਡਿਆਂ ਵਾਲੀ, ਕਬੂਤਰ ਵੀ ਚੱਲ ਪਿਆ ਲੀਲਾ, ਟੀਰਾ ਜਿਹਾ ਵੀ ਲੰਘ ਗਿਆ ਅੰਦਰ, ਕਾਲੀ ਕਬੂਤਰੀ ਵੀ ਲੰਘ ਗਈ। ਆਹ ਰਹਿ ਗਏ ਮਗਰ, ਆਹ ਲੰਘ ਗਈ ਚਿੱਟੀਆਂ ਅੱਖਾਂ ਦੀ ਵੀ, ਉਹ ਵੜ ਗਈ। ਚਲੋ ਚਲੋ ਚਲੋ, ਤੇਰਾ ਕਬੂਤਰ ਦਾ ਅੰਦਰ ਆ ਭਾਈ ਬੀਬਾ ਤੇਰਾ। ਲਓ ਜੀ, ਡੱਬੀ ਕਬੂਤਰੀ ਅੱਡ ਅੱਡ ਅੱਖਾਂ ਵਾਲੀ ਉਹ ਵੀ ਵਗ ਗਈ। ਆਹ ਰਹਿ ਗਿਆ ਜੀ, ਉਹ ਆ ਗਈ। ਇਹਦੇ ਪੂੰਛ ਦੇਖੋ ਕਬੂਤਰੀ ਕਿੰਨੀ ਚੌੜੀ ਕਰਦੀ ਆ ਉਹ, ਜਿਵੇਂ ਗੁੜਕਣ ਵੇਲੇ ਕਬੂਤਰ ਕਰ ਦਿੰਦੇ ਨੇ। ਮਸਤ ਹੋਈ ਆ ਪੂਰੀ। ਖਾ ਲਓ ਖਾ ਲਓ ਪੁੱਤ, ਖਾ ਲਓ। ਦੇਖੋ ਅੰਦਰੋਂ ਕਦੇ ਮੋੜ ਦਿੰਦਾ, ਕਦੇ ਲੈ ਜਾਂਦਾ।
ਚਲੋ ਪੁੱਤ, ਖੁੱਡੇ 'ਚ ਹੀ ਰੱਖ ਦਿੰਦਾ ਤੁਹਾਨੂੰ ਇਹ। ਖੁੱਡੇ ਖੁੱਡੇ ਖੁੱਡੇ। ਲਓ ਜੀ ਭਰਾਵੋ, ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਕਰੋ ਦਰਸ਼ਨ। ਪਤਾ ਗਾ ਜਾ ਕੇ ਕਾਲੀਆਂ ਕਸਾਂ ਵਾਲਾ ਵਿਚਾਰਾ ਥੱਲੇ ਮਾਰਿਆ ਕੱਢ ਕੇ ਦੇ ਭਾਈ ਨੇ ਮੇਰੇ ਵਾਂਗੂ। ਆਹ ਆਉਂਦਾ ਜੀ ਗਾਹ ਪਾਉਂਦਾ ਝੋਟਾ, ਦੇਖੋ ਥੱਲੇ ਟੀਰਾ ਜਿਹਾ। ਆਹ ਕਬੂਤਰੀ ਬੈਠੀ ਇਹਦੀਆਂ ਚਿੱਟੀਆਂ ਅੱਖਾਂ ਦੀ। ਆਹ ਦੇਖੋ, ਇਹਦੀ ਇੱਕ ਅੱਖ ਇੱਧਰਲੀ ਕਾਲੀ ਆ, ਦੂਸਰੀ ਅੱਖ ਦਿਖਾਊਗਾ ਹੁਣ ਇਹ। ਖੜ ਜਾ ਸਾਲਾ, ਉੱਧਰ ਨਹੀਂ ਖੜਦਾ। ਹੁਣ ਉਹ ਚੰਦ ਜਿਹਾ ਦੀਂਦਾ ਹੈਗਾ ਵਿੱਚ ਦੀ। ਲਓ ਜੀ, ਆਹ ਆ ਗਿਆ। ਦੇਖੋ ਜੀ, ਹੁਣ ਦੀਂਦੀ ਆ। ਆਹ ਕਬੂਤਰੀ ਨਾਲ ਵੀ ਆਈਆਂ, ਜਿਹੜੀ ਡੱਬੀ 'ਚ ਬੈਠੀ ਆ ਮੂਹਰੇ ਡੰਡੇ ਤੇ। ਇਹਦੀ ਇੱਕ ਅੱਖ ਇੱਧਰਲੀ ਕਾਲੀ ਹੈਗੀ ਹਰੀ ਜੀ, ਉੱਧਰਲੀ ਚਿੱਟੀ ਖੱਟੀ ਜੀ ਆ। ਆਹ ਢੱਠਾ ਇਹਦੀਆਂ ਖੱਟੀਆਂ ਨੇਗੀਆਂ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਗੁੱਲਾ ਬੱਚਾ ਆਪਣਾ ਨੀਲਾ ਕਬੂਤਰ ਉਹ ਬੈਠਾ ਅੱਡੇ ਛੱਡ ਗਿਆ, ਉਹ ਨਹੀਂ ਛੱਡੇ ਜਾਣੀ। ਹੁਣ ਥੱਕ ਕੇ ਉੱਧਰ ਬਹਿ ਗਿਆ ਤਾਂ ਛੱਡ ਕੇ ਉਹਨੂੰ ਐਂ ਵੀ ਕਬੂਤਰੀ ਦੀ ਵਾਰੀ ਆ ਗਈ। ਇੱਕ ਦੋ ਦਿਨਾਂ 'ਚ ਆਂਡਿਆਂ ਦਾ ਕਰਦੇ ਆਂ ਇਹਦਾ ਇੰਤਜ਼ਾਮ। ਧੰਨਵਾਦ ਸਾਰਿਆਂ ਦਾ, ਕੱਲ੍ਹ ਨੂੰ ਮਿਲਾਂਗੇ ਜੀ, ਜਿਉਂਦੇ ਰਹੇ। ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।